ਸਾਡੇ ਨਾਲ ਇਸ akalaidal ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ। ਬ੍ਰਹਮਪੁਰਾ ਸਾਹਿਬ, ਅੱਜ ਦਾ ਪ੍ਰੋਗਰਾਮ ਕਿਸ ਵਿਸ਼ੇ ਨੂੰ ਕੀਤਾ ਗਿਆ ਜੀ?
ਹਾਂਜੀ,
ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ, ਕਿਸ ਵਿਸ਼ੇ ਨੂੰ ਲੈ ਕੇ ਪ੍ਰੋਗਰਾਮ ਕੀਤਾ ਗਿਆ ਜੀ ਅੱਜ ਦਾ?
ਅੱਜ ਸਰਦਾਰ ਅਜੀਤ ਸਿੰਘ ਜੀ ਰੰਗਰੇਟਾ, ਜੋ ਸਰਦਾਰ ਉਜਾਗਰ ਸਿੰਘ ਜੀ ਰੰਗਰੇਟਾ ਜੋ ਅੱਜ ਸਾਡੇ ਵਿੱਚ ਨਹੀਂ, ਉਹਨਾਂ ਦੇ ਸੁਪੁੱਤਰ ਜਿਹੜੇ ਆ ShiromaniAkaliDal ਟਕਸਾਲੀ ਦੇ ਵਿੱਚ ਸ਼ਾਮਲ ਜਿਹੜੇ ਹੋਏ ਆ ਔਰ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵਾਸਤੇ ਅੱਜ ਦਾ ਇਹ ਸਾਰਾ ਜਿਹੜਾ ਸਮਾਗਮ ਆ ਉਹ ਜਿਹੜਾ ਵਾ ਉਹ ਕੀਤਾ ਵਾ। ਸਰਦਾਰ ਉਜਾਗਰ ਸਿੰਘ ਰੰਗਰੇਟਾ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਆ, ਮੈਂਬਰ ਵੀ ਰਹੇ ਆ, ਲੰਮਾ ਸਮਾਂ ਰਹੇ ਆ, MLA ਵੀ ਰਹੇ ਆ ਔਰ ਆਪਣੇ ਪੰਜਾਬ ਗੌਰਮੈਂਟ ਦੀ ਬੜੀ ਵੱਡੀ ਕਾਰਪੋਰੇਸ਼ਨ, ਮੈਨੂੰ ਉਹਦਾ ਨਾਮ ਭੁੱਲ ਗਿਆ, ਉਹਦੇ ਚੇਅਰਮੈਨ ਵੀ ਜਿਹੜੇ ਆ ਉਹ ਰਹੇ ਆ ਔਰ ਫੌਜ ਦੇ ਵਿੱਚ ਗਜ਼ਟਿਡ ਅਫਸਰ ਰਹੇ ਆ। ਅੱਜ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬੜਾ ਵੱਡਾ ਕੁਰਬਾਨੀ ਵਾਲਾ ਪਰਿਵਾਰ ਹੈ, ਬਹੁਤ ਵੱਡੀ ਸ਼ਕਤੀ ਮਿਲੀ ਹੈ ShiromaniAkaliDal ਟਕਸਾਲੀ ਨੂੰ ਵੀ ਜਿਹੜੇ ਇਹ ਖਾਨਦਾਨ ਸਾਡੇ ਨਾਲ ਜੁੜਿਆ ਅੱਜ।
ਬ੍ਰਹਮਪੁਰਾ ਸਾਹਿਬ ਲੰਮੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਰਹੇ, ਕੀ ਕਾਰਨ ਕੀ ਰਿਹਾ ਇਹਨਾਂ ਦਾ ਟੁੱਟਣ ਦਾ? ਲੰਮੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਇਹਨਾਂ ਵਰਕਰੀ ਕੀਤੀ ਹੈ, ਕੀ ਕਾਰਨ ਕੀ ਰਿਹਾ ਅਕਾਲੀ ਦਲ ਨਾਲ ਟੁੱਟਣ ਦਾ?
ਉਹ ਤੇ ਵੇਖ ਲਓ, ਅਕਾਲੀ ਦਲ ਬਾਦਲ ਦੇ ਵਿੱਚ ਸੀ। ਅਕਾਲੀ ਦਲ ਬਾਦਲ ਦਾ ਤਾਂ ਇਸ ਵੇਲੇ ਬੇੜਾ ਡੁੱਬ ਗਿਆ ਕਿਉਂਕਿ ਉਹਨਾਂ ਨੇ ਕੰਮ ਹੀ ਕੋਈ ਚੰਗਾ ਨਹੀਂ ਕੀਤਾ। ਜਦੋਂ ਦਾ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਿਆ, ਉਹਨੇ ਕੰਮ ਹੀ ਕੋਈ ਚੰਗਾ ਨਹੀਂ ਕੀਤਾ, ਨਾ ਕੋਈ ਧਾਰਮਿਕ ਤੌਰ 'ਤੇ ਚੰਗਾ ਕੰਮ ਕੀਤਾ, ਨਾ ਕੋਈ ਦੂਸਰਾ ਸੁੱਟ। ਦਿਨੇ ਰਾਤ ਅਖਬਾਰਾਂ ਪੜ੍ਹਦੇ, ਲੁੱਟ ਲਿਆ, ਮਾਰ ਲਿਆ, ਟਰਾਂਸਪੋਰਟ ਮਾਫੀਆ, ਰੇਤਾ ਬੱਜਰੀ ਚੱਲਣ ਦੇ ਜੋ ਕੁਝ ਵੀ ਆ। ਤੇ ਤੁਸੀਂ ਦੇਖਦੇ ਜੋ ਉਸਨੇ ਤੇ ਅਕਾਲੀ ਦਲ ਦਾ ਸਾਰਾ ਗ੍ਰਾਫ ਹੀ ਸਾਰਾ ਥੱਲੇ ਲੈ ਆਂਦਾ।
ਜਿਹੜੇ ਲੋਕ ਸ਼ਾਮਲ ਹੋ ਕੇ ਆ ਰਹੇ, ਜਿਹੜੇ ਲੋਕ ਸ਼ਾਮਲ ਹੋ ਰਹੇ ਨੇ, ਕਿਸ ਤਰ੍ਹਾਂ ਦਾ ਤੁਹਾਡੀ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਦਿੱਤਾ ਜਾਏਗਾ?
ਇਹ ਕਰਕੇ ਛੱਡਦੇ ਲੋਕ। ਨਹੀਂ ਜੀ, ਇਹਨਾਂ ਦਾ ਸਹਿਯੋਗ ਲਿਆ ਜਾਵੇਗਾ। ਸਹਿਯੋਗ ਇਹਨਾਂ ਨੂੰ ਇੰਨਾ ਹੀ ਆ ਵੀ ਆਪਦੇ ਗਲ ਨਾਲ ਲਾ ਕੇ ਰੱਖਾਂਗੇ। ਸਾਰੇ ਜਿਹੜੇ ਸਾਡੇ ਵਰਕਰ ਆ, ਵਰਕਰਾਂ ਨੂੰ ਗਲ ਨਾਲ ਲਾ ਕੇ ਰੱਖਾਂਗੇ, ਲੋਕਾਂ ਦੇ ਨਾਲ ਪਿਆਰ ਕਰਾਂਗੇ, ਸੱਚੀ ਸੁੱਚੀ ਗੱਲ ਕਰਾਂਗੇ, ਹੱਕ ਸੱਚ ਦੀ ਗੱਲ ਕਰਾਂਗੇ। ਕੋਈ ਇਹ ਤੇ ਨਹੀਂ ਵੀ ਕੋਈ ਠੱਗੀ ਵਾਲੀ ਗੱਲ ਨਹੀਂ ਗੀ, ਜੋ ਕਵਾਂਗੇ ਉਹ ਕਰਾਂਗੇ।
2022 ਦੀਆਂ ਵਿਧਾਨ ਸਭਾ ਚੋਣਾਂ ਸਮੇਂ ਕੀ ਨਵੀਂ ਪ੍ਰਕਿਰਿਆ ਕੀ ਹੋਗੀ ਤੁਹਾਡੀ?
ਨਹੀਂ, ਨਵੀਂ ਪ੍ਰਕਿਰਿਆ ਕੀ ਹੋਣੀ, ਇਲੈਕਸ਼ਨਾਂ ਲੜਾਂਗੇ, ਇਲੈਕਸ਼ਨ ਦੀ ਤਿਆਰੀ ਕਰਕੇ ਔਰ ਤੀਸਰਾ ਗੱਠਜੋੜ ਬਣਾਵਾਂਗੇ ਪੰਜਾਬ ਦੇ ਵਿੱਚ ਤੇ ਇਕੱਠੇ ਹੋ ਕੇ ਇਹਨਾਂ ਬਾਦਲਾਂ ਨੂੰ ਭਜਾਵਾਂਗੇ, ਕਾਂਗਰਸ ਨੂੰ ਵੀ ਭਜਾਵਾਂਗੇ।
ਕੀ ਲੱਗਦਾ ਵੀ ਜੇ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਵਾਂਗੂ ਤੁਹਾਡੇ ਨਾਲ ਦੂਰੀਆਂ ਮਿਟਾਈਆਂ ਜਾਂਦੀਆਂ, ਇਹ ਮਿਟ ਸਕਣਗੀਆਂ ਕਿਤੇ ਨਾ ਕਿਤੇ?
ਨਹੀਂ ਮਿਲ ਸਕਦੀ, ਕਦੇ ਵੀ ਨਹੀਂ ਮਿਲ ਸਕਦੀ। ਇਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਜੀ। ਇਹ ਤੇ ਜੇ ਹੋਣਾ ਹੁੰਦਾ ਤਾਂ ਹੁਣ ਸਾਲ ਡੇਢ ਸਾਲ ਤੋਂ ਹੋ ਗਿਆ, ਹੋ ਜਾਂਦਾ। ਹੁਣ ਤਾਂ ਬਿਲਕੁਲ ਸਿਖਰਾਂ ਤੇ ਗੱਲ ਗਈ ਆ, ਬਹੁਤ ਦੂਰੀਆਂ ਪਾਈਆਂ ਵੱਡੀਆਂ।
ਡਾਕਟਰ ਰਤਨ ਸਿੰਘ ਅਜਨਾਲਾ ਕਹਿੰਦੇ ਮੈਂ ਅੱਜ ਵੀ ਟਕਸਾਲੀ ਹਾਂ, ਪਰ ਕਿਸੇ ਵੀ ਤੁਹਾਡੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਵੇਖਿਆ ਨਹੀਂ ਕਦੀ।
ਇਹ ਤਾਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਹੈ ਤੇ ਟਕਸਾਲੀ ਜੇ ਤੇ ਜਾਂਦੇ ਕਿਉਂ ਨਹੀਂ, ਇਹ ਤੋਂ ਤੇ ਸਵਾਲ ਕਰੋ ਉਹਨਾਂ ਤੇ, ਮੈਂ ਤਾਂ ਕੀ ਕਹਿ ਸਕਦਾ।
ਇਹ ਜੇ ਢੀਂਡਸਾ ਪਰਿਵਾਰ ਦੀ ਗੱਲ ਕਰੀਏ ਤੇ ਉਹਨਾਂ ਨਾਲ ਕਦੀ ਕੋਈ ਮੇਲ ਮਿਲਾਪ ਹੋਇਆ ਵੀ ਪਾਰਟੀ ਵਿੱਚ ਆਉਣ ਵਾਸਤੇ?
ਆਹ 5-7 ਦਿਨ ਹੋਏ ਉਦੋਂ ਹੀ ਮਿਲੇ ਇਕੱਠੇ ਚੰਡੀਗੜ੍ਹ, ਮੇਰੇ ਘਰ ਆਏ ਸੀ।
ਕੀ ਲੱਗਦਾ ਕਿ ਨਵੀਂ ਪਾਰਟੀ ਖੜਨਗੇ ਕਿ ਜਾਂ ਇਸੇ ਪਾਰਟੀ ਨਾਲ ਜੁੜੇ ਰਹਿਣਗੇ?
ਨਹੀਂ, ਪਾਰਟੀਆਂ ਦੇ ਗੱਲ ਸੁਣੋ ਮੇਰੀ, ਪਾਰਟੀਆਂ ਅਸੀਂ ਇਹ ਨਹੀਂ ਕੋਈ ਪਾਰਟੀ ਵੀ ਜ਼ਰੂਰ ਭੰਗ ਕਰਕੇ ਹੀ ਮੁੜ ਕੇ ਗੱਠਜੋੜ ਬਣ ਸਕਦਾ। ਗੱਠਜੋੜ ਤੇ ਸਾਰੀਆਂ ਪਾਰਟੀਆਂ ਨੂੰ ਰਲਾ ਕੇ ਇੱਕ ਜਿਹੜਾ ਵਾ ਇਹ ਕੋਲੀਸ਼ਨ ਇਹ ਬਣ ਸਕਦੀ ਹੈ।
ਬ੍ਰਹਮਪੁਰਾ ਸਾਹਿਬ, ਵੱਡਾ ਸਵਾਲ ਖੜਾ ਹੁੰਦਾ, ਜਿਵੇਂ ਤੁਸੀਂ ਕਿਹਾ ਕਿ ਜੇ ਧਾਰਮਿਕ ਤੌਰ ਤੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਵੱਲੋਂ ਕਬਜ਼ਾ ਕੀਤਾ ਗਿਆ। ਪਿਛਲੇ ਦਿਨੀ ਐਸਜੀਪੀਸੀ ਅਤੇ ਸਿੱਖ ਜਥੇਬੰਦੀਆਂ ਦੇ ਵਿਚਕਾਰ ਤਕਰਾਰ ਹੋਇਆ, ਜਿਸ ਦੇ ਵਿੱਚ ਦੋਵੇਂ ਤਰ੍ਹਾਂ ਦੀਆਂ ਜ਼ਖਮੀ ਹੋਏ ਨੇ। ਕਿਵੇਂ ਵੇਖਦੇ ਹੋ ਇਸ ਨੂੰ?
ਬਹੁਤ ਮੰਦਭਾਗਾ ਗੱਲ ਹੋਈ, ਨਹੀਂ ਹੋਣੀ ਚਾਹੀਦੀ ਸੀ। ਸਿੱਖ ਕੌਮ ਦੀ ਇਹਦੇ ਨਾਲ ਬਦਨਾਮੀ ਹੁੰਦੀ ਆ। ਜਿਹੜੇ ਲੋਕ ਇਹੋ ਜਿਹੇ ਕੰਮ ਕਰਦੇ ਨੇ, ਲੜਾਈ ਝਗੜੇ ਕਰਦੇ ਨੇ, ਆਪੋ ਵਿੱਚ ਦੀ ਇਹ ਸਿੱਖ ਕੌਮ ਦੀ ਹੇਠੀ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਨੂੰ ਬਾਜ ਆਉਣਾ ਚਾਹੀਦਾ, ਸਿਆਣੇ ਬਣਨਾ ਚਾਹੀਦਾ, ਅਕਲ ਕਰਨੀ ਚਾਹੀਦੀ ਆ।
ਜਿਸ ਧਾਰਮਿਕ ਸਥਾਨ ਤੇ ਲੋਕ ਦਸਤਾਰਾਂ ਦੀ ਬਖਸ਼ਿਸ਼ ਮੰਗਦੇ ਨੇ, ਉਸ ਧਾਰਮਿਕ ਸਥਾਨ ਦੇ ਉੱਤੇ ਪੱਤਰਕਾਰਾਂ ਦੀਆਂ ਪੱਗਾਂ ਲੱਥੀਆਂ, ਸਿੱਖ ਆਗੂਆਂ ਦੀਆਂ ਪੱਗਾਂ ਲੱਥੀਆਂ, ਕਿਵੇਂ ਵੇਖਦੇ ਹੋ?
ਨਿਖੇਧੀ ਕਰਦਾ ਮੈਂ ਸਭ ਗੱਲ ਦੀ। ਜੋ ਕੁਝ ਵੀ ਉੱਥੇ ਹੋਇਆ ਬਹੁਤ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ।
ਸੋ ਧੰਨਵਾਦ। ਇਹ ਸਨ ਰਣਜੀਤ ਸਿੰਘ ਬ੍ਰਹਮਪੁਰਾ, ਜਿਨ੍ਹਾਂ ਦੇ ਨਾਲ ਅਸੀਂ ਸਿਆਸੀ ਅਤੇ ਧਾਰਮਿਕ ਮੁੱਦਿਆਂ ਤੇ ਵਿਸ਼ੇਸ਼ ਗੱਲਬਾਤ ਕੀਤੀ। ਅੰਮ੍ਰਿਤਸਰ ਤੋਂ ਜਗਤਾਰ ਸਿੰਘ ਮਾਲਾ, Sky News Punjab.